ਬਾਬਾ ਜੀ, ਤੁਹਾਡਾ ਸਮਾਨ ਸਾਰਾ ਗੱਡੀ 'ਚ ਰਖਾ ਦਿੱਤਾ ਹੈ ਜੀ।
हे प्रभु, हे प्रभु, हे हरि राम कृष्ण जगन्नाथ प्रेमानंद।
ਗਿੱਦੜਬਾਹੇ ਵਾਲੇ ਬੰਸੇ ਜੋਗੀ ਦੀ ਬੜੀ ਸੇਵਾ ਕੀਤੀ ਅੱਜ ਤੁਸੀਂ। ਅੱਜ ਗਿੱਦੜਬਾਹੇ ਵਾਲੇ ਬੰਸੇ ਜੋਗੀ ਨੇ ਕਰ ਦਿੱਤੇ ਬੋਲ ਤੁਹਾਨੂੰ। ਐਸ ਦੁਕਾਨ ਤੋਂ ਸ਼ੋਰੂਮ ਬਣ ਜਾਣਾ ਤੁਹਾਡਾ। ਵਿੱਚ ਸਬਜ਼ੀਆਂ ਸ਼ੀਸ਼ਿਆਂ ਦੇ ਵਿੱਚ ਲਾਇਆ ਕਰੋਗੇ, ਵੱਡੇ ਵੱਡੇ ਕੱਦੂ ਬਾਹਰ ਰੱਖਿਆ ਕਰੋਗੇ, ਦਸ ਦਸ ਕਿਲੋ ਦੇ ਕੱਦੂ ਹੋਣਗੇ ਤੁਹਾਡੇ। ਅੱਜ ਗਿੱਦੜਬਾਹੇ ਵਾਲੇ ਬੰਸੇ ਜੋਗੀ ਨੇ ਕਰ ਦਿੱਤੇ ਬੋਲ। ਚੰਗਾ ਚੇਲਿਓ, ਗਿੱਦੜਬਾਹੇ ਵਾਲਾ Bansa Jogi ਚੱਲਦਾ ਹੁਣ।
ਬਾਬਾ ਜੀ ਬਿੱਲ।
有人，
ਪਾਪਾ ਜੀ, ਬਿੱਲ ਦੇ ਤਾਂ ਪੈਸੇ ਨਹੀਂ ਦੇ ਕੇ ਗਏ ਜੋਗੀ।
ਉਹ ਕੰਜਰਾ, ਜਾ ਬਿੱਲ ਪੈਸੇ ਲੈ ਕੇ ਆ, ਆਪਾਂ ਤਾਂ ਜਾਣਦੇ ਵੀ ਉਹਨਾਂ ਨੂੰ, ਜਾ।
ਉਹ ਬਾਬਾ ਜੀ, ਬਿੱਲ ਤਾਂ ਦੇ ਜਾਓ, ਅਸੀਂ ਤਾਂ ਤੁਹਾਨੂੰ ਜਾਣਦੇ ਵੀ ਨਹੀਂ।
ਜਿਵੇਂ ਸਬਜ਼ੀ ਵਾਲਾ ਮੀਤਾ ਤੂੰ ਮਲੋਟ 'ਚ ਮਸ਼ਹੂਰ ਹੈ, ਜਿਵੇਂ ਸਬਜ਼ੀ ਵਾਲਾ ਮੀਤਾ ਤੂੰ ਮਲੋਟ 'ਚ ਮਸ਼ਹੂਰ ਹੈ, ਮੇਰਾ ਵੀ ਤਾਂ ਪਿੰਡ ਇੱਥੋਂ ਨਹੀਂ ਆ ਬਹੁਤੀ ਦੂਰ ਹੈ।
ਬਿੱਲ ਦਿਓ ਬਾਬਾ ਜੀ।
ਕਰਾਈ ਵਾਲਾ ਪਿੰਡ ਮੇਰਾ, ਗਿੱਦੜਬਾਹਾ ਤਹਿਸੀਲ ਹੈ। Bansa Jogi ਮੇਰਾ ਨਾਮ, ਬਸ ਗੱਲਾਂ ਦਾ ਸ਼ੌਕੀਨ ਹੈ। ਹੁਣ ਤੱਕ ਬਿੱਲ ਰਿਹਾ ਸਾਰੇ ਹੀ ਮੈਂ ਭਰਦਾ, ਟੂਟੀ ਵਾਲਾ ਹੋਵੇ ਚਾਹੇ ਬਿਜਲੀ ਦਾ ਘਰ ਦਾ। ਬਿੱਲ ਤੇਰਾ ਲੈ ਕੇ ਅਸੀਂ ਕਿਤੇ ਨਹੀਂ ਨੱਸਦੇ, ਬਿੱਲ ਤੇਰਾ ਦੇ ਕੇ ਜਾਵਾਂਗੇ। ਇਹਦੀ ਲਾਸਟ ਡੇਟ ਮੈਨੂੰ ਦੱਸ ਦੇ।
गोलमाल है भाई, सब गोलमाल है। खत्म, bye bye, tata, good bye, गया।
ਉਹ ਪਾਪਾ ਜੀ, ਲੱਗਦਾ ਜੋਗੀ ਆਪਾਂ ਨੂੰ ਛਲ ਗਿਆ। ਉਹ ਪਾਪਾ ਜੀ, ਐ ਸਮਝੋ ਅੱਜ ਸਾਰਾ ਸੌਦਾ ਗਲ ਗਿਆ।
ਗਿੱਦੜਬਾਹੇ ਵਾਲਾ Bansa Jogi ਜਦੋਂ ਬੋਲਦਾ ਸੱਚ ਹੀ ਬੋਲਦਾ, ਕਦੇ ਝੂਠ ਨਹੀਂ ਬੋਲਦਾ। ਅੱਜ ਮਲੋਟ ਦੀ ਸਬਜ਼ੀ ਮੰਡੀ ਦੇ ਵਿੱਚ ਫੇਰ ਆਇਆ, ਉਹਨਾਂ ਗੁਰਮੁਖਾਂ ਕੋਲ ਹੀ ਚੱਲਦੇ ਆਂ ਫੇਰ।
ਉਹ ਪਾਪੇ, ਉਹ ਜੋਗੀ ਫੇਰ ਆ ਗਿਆ।
ਉਹ ਦੱਸਿਆ ਤਾਂ ਉਦੋਂ ਵੀ ਲਾ ਗਿਆ ਸੀ ਯਾਰ।
ਨਹੀਂ ਪਾਪੇ, ਅੱਜ ਨਹੀਂ ਮੈਂ ਰਗੜਾ ਲਾਉਣ ਦਿੰਦਾ। ਹਾਂ।
ਗਿੱਦੜਬਾਹੇ ਵਾਲਾ Bansa Jogi ਜਦੋਂ ਬੋਲਦਾ ਸੱਚ ਹੀ ਬੋਲਦਾ। ਗਿੱਦੜਬਾਹੇ ਵਾਲਾ Bansa Jogi ਤਾਂ ਦਿਲਾਂ ਦੀਆਂ ਜਾਣ ਲੈਂਦਾ। ਤੁਸੀਂ ਚੇਲਿਓ ਇਹੀ ਸੋਚ ਰਹੇ ਹੋਵੋਗੇ ਕਿ ਜੋਗੀ ਉਹਦੇ ਰਗੜਾ ਲਾ ਕੇ ਤੁਰ ਗਿਆ ਸੀ, ਅੱਜ ਫੇਰ ਰਗੜਾ ਲਾਉਣ ਆ ਗਿਆ। ਤੈਨੂੰ ਸਹੁੰ ਲੱਗੇ ਨਾਥਾਂ ਦੀ, ਝੂਠ ਨਾ ਬੋਲੀ, ਝੂਠ ਨਾ ਬੋਲੀ ਚੇਲਿਆ। ਤੁਸੀਂ ਇਹੀ ਸੋਚ ਰਹੇ ਸੀ ਨਾ ਵੀ ਨਾਥ ਫੇਰ ਰਗੜਾ ਲਾਉਣ ਆ ਗਿਆ?
ਹਾਂ ਬਾਬਾ ਜੀ, ਹਾਂ।
ਬਾਬਾ ਜੀ, ਮੈਨੂੰ ਮਾਫ ਕਰ ਦਿਓ, ਤੁਸੀਂ ਤਾਂ ਦਿਲਾਂ ਦੀਆਂ ਬੁੱਝ ਲੈਂਦੇ ਹੋ।
ਗਿੱਦੜਬਾਹੇ ਵਾਲਾ Bansa Jogi ਤਾਂ ਵੀਹ ਸਾਲ ਪੁਰਾਣਾ ਡਾਟਾ ਵੀ ਰਿਕਵਰ ਕਰ ਲੈਂਦਾ। ਤੈਨੂੰ ਯਾਦ ਹੋਣਾ ਚੇਲਿਆ, ਵੀਹ ਸਾਲ ਪੁਰਾਣੀ ਗੱਲ ਹੈ, ਜਦੋਂ ਤੂੰ ਬੱਸ ਤੇ ਜਾ ਰਿਹਾ ਸੀ, ਸਰਾਏ ਨਾਗੇ ਤੋਂ ਇੱਕ ਸੋਹਣੀ ਜੀ ਜਨਾਨੀ ਤੇਰੇ ਨਾਲ ਚੜੀ, ਤੇਰੇ ਨਾਲ ਸੀਟ ਤੇ ਬੈਠ ਗਈ ਸੀ। ਉਦੋਂ ਤੇਰੇ ਦਿਲ ਵਿੱਚ ਕੀ ਚੱਲ ਰਿਹਾ ਸੀ? ਜੇ ਤੂੰ ਬਾਬੇ ਨੂੰ ਠੱਗ ਸਮਝਦਾ, ਦੱਸ ਦਿਆਂ ਸਾਰੀਆਂ ਗੱਲਾਂ।
ਬਾਬਾ ਜੀ, ਤੁਸੀਂ ਤਾਂ ਜਾਣੀ ਜਾਣੋ, ਗਲਤੀਆਂ ਮਾਫ ਕਰੋ। ਸੇਵਾ ਦੱਸੋ, ਸਾਡੇ ਲਈ ਕੀ ਸੇਵਾ ਕਰੀ ਤੁਹਾਡੀ?
ਗਿੱਦੜਬਾਹੇ ਵਾਲਾ Bansa Jogi ਜਦੋਂ ਬੋਲਦਾ ਸੱਚ ਹੀ ਬੋਲਦਾ। ਅੱਜ ਚੇਲਿਓ ਕੁਛ ਲੈਣ ਨਹੀਂ ਆਇਆ, ਅੱਜ ਤੁਹਾਨੂੰ ਕੁਛ ਦੇਣ ਆਇਆ ਗਿੱਦੜਬਾਹੇ ਵਾਲਾ Bansa Jogi.
ਅਸੀਂ ਤਾਂ ਧੰਨ ਹੋ ਗਏ ਬਾਬਾ ਜੀ ਤੁਹਾਡੇ ਦਰਸ਼ਨ ਕਰਕੇ। ਵੈਸੇ ਤੁਸੀਂ ਸਾਨੂੰ ਅੱਜ ਦੇਣ ਕੀ ਆਏ ਹੋ?
ਦੱਸ ਦਿੰਨੇ ਆ ਚੇਲਿਆ, ਬੜੀ ਜਲਦੀ ਅੰਦਰ ਵਾਲਾ ਲਾਲਚ ਵਾਲਾ ਪੰਛੀ ਜਾਗਿਆ ਤੇਰੇ।
ਬਾਬਾ ਜੀ, ਤੁਹਾਡੇ ਆਸ਼ੀਰਵਾਦ ਨਾਲ ਮੈਂ ਲਾਲਚ ਵਾਲੇ ਪੰਛੀ ਦੀ ਮੈਂ ਅੱਜ ਧੌਣ ਹੀ ਮਰੋੜ ਦੇਣੀ ਹੈ।
ਬਾਬਾ ਜੀ, ਅਸੀਂ ਤਾਂ ਪਹਿਲਾਂ ਹੀ ਹੱਕ ਹਲਾਲ ਦੀ ਕਮਾਈ ਖਾਂਦੇ ਆ ਜੀ।
ਜੇ ਚੇਲਿਆ ਧੌਣ ਹੀ ਮਰੋੜਨ ਲੱਗਿਆ ਤੇ ਫਿਰ ਕੁੱਕੜ ਦੀ ਮਰੋੜ ਲਾ, ਨਾਲੇ ਨਾਥਾਂ ਨੂੰ ਵੀ ਭੁੱਖ ਜੀ ਲੱਗੀ ਪਈ ਐ।
ਕੀ ਕਿਹਾ ਬਾਬਾ ਜੀ? ਮੈਂ ਕੁਝ ਸਮਝਿਆ ਨਹੀਂ।
ਨਾਥਾਂ ਨੇ ਕੀ ਕਹਿਣਾ ਚੇਲਿਆ, ਨਾਥ ਤਾਂ ਤੈਨੂੰ ਕਹੀ ਜਾਂਦੀ ਐ, ਜੇ ਲਾਲਚ ਵਾਲੇ ਪੰਛੀ ਦੀ ਧੌਣ ਮਰੋੜਤੀ, ਤੇਰੇ ਅੰਦਰ ਇੱਕ ਸਬਰ, ਸੰਤੋਖ, ਇਮਾਨਦਾਰੀ ਵਾਲਾ ਬੂਟਾ ਉੱਗ ਰਿਹਾ ਹੋਣਾ, ਜਿਹੜਾ ਸਾਰੀ ਉਮਰ ਤੈਨੂੰ ਸਕੂਨ ਹੀ ਸਕੂਨ ਦੇਊਗਾ। ਗਿੱਦੜਬਾਹੇ ਵਾਲਾ Bansa Jogi ਜਦੋਂ ਬੋਲਦਾ ਸੱਚ ਹੀ ਬੋਲਦਾ, ਕਦੇ ਝੂਠ ਨਹੀਂ ਬੋਲਦਾ ਚੇਲਿਆ। ਮੇਰੀ ਗੱਲ ਸੁਣੋ ਚੇਲਿਓ, ਇਹ ਲਾਲਚ ਵਾਲਾ ਪੰਛੀ ਸਾਰਿਆਂ ਦੇ ਅੰਦਰ ਹੀ ਹੁੰਦਾ, ਪਤਾ ਨਹੀਂ ਲੱਗਦਾ ਕਦੋਂ ਉਡਾਰੀਆਂ ਮਾਰਨ ਲੱਗ ਜਾਵੇ। ਇਸ ਕਰਕੇ ਇਹਦੀ ਧੌਣ ਮਰੋੜ ਦੇਣੀ ਹੀ ਚੰਗੀ ਹੈ ਚੇਲਿਓ। ਗਿੱਦੜਬਾਹੇ ਵਾਲਾ Bansa Jogi ਜਦੋਂ ਬੋਲਦਾ ਸੱਚ ਹੀ ਬੋਲਦਾ।
ਸੱਤ ਵਚਨ ਬਾਬਾ ਜੀ, ਸੱਤ ਵਚਨ।
ਗਿੱਦੜਬਾਹੇ ਵਾਲੇ ਬੰਸੇ ਜੋਗੀ ਨੇ ਤੁਹਾਨੂੰ ਇਹੋ ਜਿਹਾ ਵਰ ਦੇ ਜਾਣਾ ਚੇਲਿਓ, ਤੁਹਾਨੂੰ ਤਵੀਤ ਹੀ ਦੇ ਜਾਣਾ, ਤੁਹਾਨੂੰ ਕਿਤੇ ਸਬਜ਼ੀ ਲੈਣ ਜਾਣ ਦੀ ਲੋੜ ਹੀ ਨਹੀਂ ਪੈਣੀ ਚੇਲਿਓ। ਤੁਹਾਡੇ ਕੰਨਾਂ ਨੂੰ ਕਰੇਲੇ ਲੱਗਿਆ ਕਰਨਗੇ,
ਪੈਸਾ ਹੀ ਪੈਸਾ ਹੋਗਾ।
ਤੁਹਾਡੇ ਮੋਢਿਆਂ ਤੇ ਕੱਦੂ ਲੱਗਿਆ ਕਰਨਗੇ, ਤੁਹਾਡੇ ਗੋਡਿਆਂ ਤੇ ਬੈਂਗਣ ਲੱਗਿਆ ਕਰਨਗੇ ਚੇਲਿਓ। ਤੁਸੀਂ ਤਾਂ ਮਿਕਸ ਵੈਜ ਹੀ ਬਣ ਜਾਣਾ।
ਬਾਬਾ ਜੀ, ਇੰਨਾ ਕਹਿਰ ਨਾ ਗੁਜ਼ਾਰੋ, ਮੈਥੋਂ ਤਾਂ ਇੰਨਾ ਭਾਰ ਹੀ ਨਹੀਂ ਚੁੱਕਿਆ ਜਾਣਾ। ਲੋਕੀ ਮੇਰੇ ਤੁਰੇ ਜਾਂਦੇ ਪਿੱਛੋਂ ਲਮਕ ਲਮਕ ਕੇ ਕੱਦੂ ਤੋੜ ਲਿਆ ਕਰਨਗੇ।
ਕੋਈ ਗੱਲ ਨਹੀਂ ਚੇਲਿਆ, ਜੇ ਗਿੱਦੜਬਾਹੇ ਵਾਲੇ ਬੰਸੇ ਜੋਗੀ ਦਾ ਦਿੱਤਾ ਵਰ ਤੁਹਾਨੂੰ ਪਸੰਦ ਨਹੀਂ ਆਇਆ ਤੇ ਆਨਲਾਈਨ ਸ਼ਾਪਿੰਗ ਵਾਂਗੂ ਅਸੀਂ ਵਰ ਵਾਪਸ ਵੀ ਲੈ ਲੈਨੇ ਆ ਚੇਲਿਆ।
ਬਾਬਾ ਜੀ, ਇਹੋ ਜਿਹਾ ਵਰਤਾ ਨਾ ਹੀ ਦੇਣਾ।
ਠੀਕ ਹੈ ਚੇਲਿਆ, ਤੂੰ ਗਿੱਦੜਬਾਹੇ ਵਾਲੇ ਬੰਸੇ ਜੋਗੀ ਦਾ ਧਰਮ ਦਾ ਭਰਾ ਹੀ ਬਣ ਗਿਆ। ਮੈਨੂੰ ਐਂ ਦੱਸ ਦੇ, ਭਰਾ ਪੱਕਾ ਹੈ ਕਿ ਕੱਚਾ ਹੈ?
ਪੱਕਾ ਬਾਬਾ ਜੀ, ਪੱਕਾ।
ਐਂ ਵੀ ਦੱਸ ਦੇ ਚੇਲਿਆ, ਭਰਾ ਵੱਡਾ ਬਣੇਗਾ ਕਿ ਛੋਟਾ ਬਣੇਗਾ?
ਤੁਸੀਂ ਬਾਬਾ ਜੀ ਵੱਡੇ ਹੋ, ਮੈਂ ਛੋਟਾ ਭਰਾ ਬਣਾਂਗਾ।
ਕਿਤੇ ਇਹ ਨਾ ਹੋਵੇ ਵੱਡੇ ਭਰਾ ਦੀ ਬੇਇੱਜ਼ਤੀ ਨਾ ਕਰਾ ਦੀਂ ਚੇਲਿਆ, ਗਿੱਦੜਬਾਹੇ ਵਾਲੇ ਬੰਸੇ ਜੋਗੀ ਦੀ ਕਿਤੇ ਬੇਇੱਜ਼ਤੀ ਨਾ ਕਰਾ ਦੀਂ।
ਨਾ ਬਾਬਾ ਜੀ ਨਾ, ਤੁਹਾਡਾ ਛੋਟਾ ਭਰਾ ਤੁਹਾਡੀ ਬੇਇੱਜ਼ਤੀ ਨਹੀਂ ਹੋਣ ਦਿੰਦਾ।
ਗਿੱਦੜਬਾਹੇ ਵਾਲੇ ਬੰਸੇ ਜੋਗੀ ਨੇ ਫੇਰ ਜੋਗੀਆਂ ਨੂੰ ਲੰਗਰ ਕਰਨਾ ਚੇਲਿਆ। ਗਿੱਦੜਬਾਹੇ ਵਾਲੇ ਬੰਸੇ ਜੋਗੀ ਦੀ ਗੱਲ ਧਿਆਨ ਨਾਲ ਸੁਣ ਲਓ। ਫੇਰ ਜੋਗੀਆਂ ਨੂੰ ਲੰਗਰ ਲਾਉਣਾ, ਸਾਡੇ ਜੋਗੀਆਂ ਦੀ ਮੀਟਿੰਗ ਫੇਰ ਹੋਣੀ ਹੈ। ਸਾਰੀ ਦੁਨੀਆ ਦੇ ਵਿੱਚੋਂ ਜੋਗੀ ਇਕੱਠੇ ਹੋਣਗੇ, ਨਾਲੇ ਚੇਲੇ ਇਕੱਠੇ ਹੋਣਗੇ। ਜੇ ਮੈਂ ਉੱਥੇ ਸਬਜ਼ੀ ਨਾ ਲੈ ਕੇ ਗਿਆ ਚੇਲਿਆ, ਤੇਰੇ ਵੱਡੇ ਭਰਾ ਦੀ ਬੇਇੱਜ਼ਤੀ ਹੋ ਜਾਣੀ ਹੈ। ਮੈਨੂੰ ਪਤਾ ਹੈ ਬੇਇੱਜ਼ਤੀ ਤੂੰ ਹੋਣ ਨਹੀਂ ਦੇਣੀ, ਇਸ ਕਰਕੇ ਜਿੰਨੀ ਸਬਜ਼ੀ ਉਹਦੇ ਲੈ ਕੇ ਗਿਆ ਸੀ ਓਨੀ ਸਬਜ਼ੀ ਮੇਰੇ ਟੈਂਪੂ ਦੇ ਵਿੱਚ ਰਖਾ ਦੇ, ਤਾਂ ਕਿ ਗਿੱਦੜਬਾਹੇ ਵਾਲੇ ਬੰਸੇ ਜੋਗੀ ਦੀ ਕਦੇ ਬੇਇੱਜ਼ਤੀ ਨਾ ਹੋਵੇ, ਤੇਰੇ ਵੱਡੇ ਭਰਾ ਦੀ ਕਦੇ ਬੇਇੱਜ਼ਤੀ ਨਾ ਹੋਵੇ ਚੇਲਿਆ।
ਓਏ ਮੁੰਡਿਓ, ਰੱਖ ਦੋ ਸਬਜ਼ੀ ਸਾਰੀ।
ਬਾਬਾ ਅੱਜ ਫੇਰ ਰਗੜਾ ਲਾ ਗਿਆ।
ਉਹ ਪਾਪੇ, ਅੱਜ ਦੇ ਰਗੜੇ ਦਾ ਸਰ ਜਾਊਗਾ। ਜੇ ਕਿਤੇ ਬਾਬਾ ਆਪਣੇ ਕੰਨਾਂ ਨੂੰ ਕਰੇਲੇ ਲਾ ਜਾਂਦਾ, ਤੇਰੇ ਕੰਨਾਂ ਤੇ ਕੱਦੂ ਲਾ ਜਾਂਦਾ, ਫਿਰ ਆਪਾਂ ਕੀ ਕਰਦੇ? ਫਿਰ ਤਾਂ ਆਪਾਂ ਜਮਾਂ ਹੀ ਰਗੜੇ ਜਾਂਦੇ।
ਚੰਗਾ ਵੀ ਚੇਲਿਓ, ਗਿੱਦੜਬਾਹੇ ਵਾਲਾ ਬੰਸਾ ਜੋਗੀ ਚੱਲਦਾ ਹੁਣ। ਜੋਗੀ ਚੱਲਦੇ ਭਲੇ, ਨਗਰੀ ਵਸਦੀ ਭਲੀ। ਤੁਹਾਡੇ ਵਰਗੇ ਚੇਲੇ ਮਿਲਦੇ ਰਹਿਣ ਤਾਂ ਸੰਤਾਂ ਦੇ ਜਿਹੜੇ ਲੰਗਰ ਆ ਉਹ ਚੱਲਦੇ ਰਹਿਣ। ਗਿੱਦੜਬਾਹੇ ਵਾਲਾ ਬੰਸਾ ਜੋਗੀ ਜਦੋਂ ਬੋਲਦਾ ਸੱਚ ਹੀ ਬੋਲਦਾ।